ਕਿਵੇਂ ਆਈ ਏਂ? ਹੋਰ ਸਭ ਠੀਕ ਠਾਕ? ਪਹਿਲਾਂ ਚਾਹ ਦੀ ਘੁੱਟ ਬਣਾ ਕੇ ਲਿਆਵਾਂ? ਕਿਉਂ, ਕਾਹਤੇ ਨਹੀਂ ਪੀਣੀ? ਲੈ ਦੱਸ, ਇੰਨੀ ਗਰਮੋ ਗਰਮੀ ਕਾਹਤੇ ਹੋਈ ਏ ਭੈਣੇ? ਪਾਕਿਸਤਾਨ ਦੀ ਔਰ ਇੰਡੀਆ ਦੀ ਜੰਗ ਵੀ ਤੈਨੂੰ ਨਹੀਂ ਪਤਾ? ਗਰਮੀ ਤਾਂ ਊਂ ਬਥੇਰੀ ਪੈਂਦੀ ਹੈ। ਹੈਂ, ਕੀ ਹੋ ਗਿਆ ਇਹ? ਅੱਛਾ ਦੇਖ, ਮੈਂ ਕੋਈ ਰਿਸ਼ਤਾ ਕਰਾ ਕੇ ਮਾੜਾ ਨਹੀਂ ਕੀਤਾ ਤੁਹਾਡਾ। ਤੇਰੇ ਮੁੰਡੇ ਨੂੰ ਕੋਈ ਰਿਸ਼ਤਾ ਕਰਦਾ ਸੀ? ਹੈਂ, ਤੈਨੂੰ ਸੋਨੇ ਵਰਗੀ ਕੁੜੀ ਲਿਆਤੀ, ਕੀ ਕਮੀ ਹੈ? ਦੇਖ, ਕੰਮ ਕਰਾਉਣਾ ਤੇਰੇ ਵੱਸ ਆ। ਉਹ ਮੈਂ ਨਹੀਂ ਕਰਾਉਣਾ ਹੈਗਾ। ਮੇਰੇ ਕੋਲੇ 4 ਦਿਨ ਛੱਡ, ਜੇ ਸਾਰਾ ਕੰਮ ਕਰਦੀ ਨਾ ਭੱਜੀ ਫਿਰੇ। ਐਂ ਕਰਿਆ ਕਰ, ਉਹਨੂੰ ਐਂ ਕਿਹਾ ਕਰ ਵੀ ਲੈ ਬੈਠ, ਮੈਂ ਸਬਜ਼ੀ ਚੀਰਦੀ ਹਾਂ, ਤੂੰ ਤੜਕਾ ਬਣਾ ਲੈ। ਨਹੀਂ ਤੂੰ ਤੜਕਾ ਬਣਾ ਲੈ, ਮੈਂ ਸਬਜ਼ੀ ਚੀਰ ਦਿੰਦੀ ਹਾਂ। ਫਿਰ ਗੈਸ ਤੇ ਰੱਖ ਕੇ ਪਤੀਲਾ, ਗੈਸ ਚਲਾ ਦਿਆ ਕਰ ਕਿ ਲੈ ਭਾਈ ਮੈਂ ਪਤੀਲਾ ਰੱਖਤਾ, ਹੁਣ ਤੜਕਾ ਭੁੰਨ ਲਾ। ਕੰਮ ਕਰਾਉਣ ਦਾ ਥੋੜ੍ਹਾ ਜਿਹਾ ਢੰਗ ਸਿੱਖੀ ਦਾ। ਹਾਂ, ਫਿਰ ਐਂ ਕਰਿਆ ਕਰ, ਆਟਾ ਛਾਣ ਦਿਆ ਕਰ, ਅਗਲੀ ਤੇ ਗੁੰਨ੍ਹਾ ਲਿਆ ਕਰ, ਹੈਂ। ਫਿਰ ਚੁੱਲ੍ਹੇ 'ਚ ਅੱਗ ਬਾਲਤੀ, ਕਹਿ ਤਾ ਲੈ ਭਾਈ ਰੋਟੀ ਲੱਗ, ਅਗਲੀ ਰੋਟੀ ਪਕਾਊ, ਤੂੰ ਰਾੜਤੀ। ਉਹੀ ਤਾਂ ਹੈ, ਝਾੜੂ ਚੱਕ ਲਿਆ ਹੱਥ 'ਚ, ਮੈਂ ਸੁੰਬਰਨ ਲੱਗਦੀ ਹਾਂ। ਫਿਰ ਐਂ ਕੀਤਾ, ਪਿੱਛੇ ਕੂੜਾ ਛੱਡਤਾ। ਆਪ ਹੀ ਅਗਲੀ ਕਹੂ ਵੀ ਬੁੜੀ ਨੂੰ ਤਾਂ ਕੰਮ ਨਹੀਂ ਆਉਂਦਾ, ਬੁੜੀ ਚੱਜ ਦਾ ਨਹੀਂ ਕਰਦੀ। ਜਦ ਤੂੰ ਮੂਹਰੇ ਮੂਹਰੇ ਉਹਦੇ ਕੰਮ 'ਚ ਨਗੋਚ ਕੱਢੇਂਗੀ, ਫਿਰ ਉਹਨੂੰ ਕੀ ਲੋੜ ਆ ਕੰਮ ਕਰਨ ਦੀ? ਕਮਲੀਏ, ਕੰਮ ਲੈਣਾ ਸਿੱਖੀ ਦਾ। ਹਾਂ, ਆਹੋ, ਐਂ ਕਰੀਂ, ਫਿਰ ਐਂ ਕਰੀਂ, ਕੱਪੜੇ ਧੋ ਲਈਂ, ਨਿਖਾਰੀਂ ਨਾ। ਹਾਂ, ਡੱਬ ਖੜੱਬੇ ਜਿਹੇ ਕਰਕੇ ਸੁੱਕਣੇ ਪਾ ਦੀਂ ਤਾਰ ਤੇ, ਫਿਰ ਉਹਨੂੰ ਆਪ ਹੀ ਬੁਰੇ ਲੱਗਣਗੇ, ਹੈਂ? ਆਪ ਹੀ ਕੰਮ ਨੂੰ ਹੱਥ ਲਾਊ ਕਮਲੀਏ। ਹਾਂ, ਉਹੀ ਤਾਂ ਮੈਂ ਤੈਨੂੰ ਸਮਝਾਉਣੀ ਆ ਵੀ ਕੰਮ ਤੈਨੂੰ ਲੈਣਾ ਨਹੀਂ ਆਉਂਦਾ, ਕੰਮ ਲੈਣਾ ਸਿੱਖ। ਭਾਂਡੇ ਮਾਂਜਦੀ ਹੁੰਨੀ ਏ, ਸਿੱਧੇ ਜੂਠ ਮਾਂਜ ਕੇ ਰੱਖ ਤੇ, ਕਿਸੇ ਭਾਂਡੇ ਨੂੰ ਦਾਲ ਲੱਗੀ, ਕਿਸੇ ਨੂੰ ਚਾਹ ਲੱਗੀ ਹੋਈ ਆ, ਕਿਸੇ ਨੂੰ ਕੁਛ ਲੱਗਿਆ ਹੋਇਆ, ਕਿਸੇ ਨੂੰ ਕੁਛ, ਦਾਗ ਫਾਗ ਜਿਹੇ ਵਾਲੇ ਭਾਂਡੇ ਮਾਂਜ ਕੇ ਟੋਕਰੀ 'ਚ ਰੱਖ ਤੇ। ਮੈਂ ਮੰਨਦੀ ਹਾਂ ਆਪਣੇ ਕੰਮ ਵਧੀਆ ਕੀਤੇ ਨੇ, ਇਹਨਾਂ ਨੂੰ ਆਉਂਦੇ ਨਹੀਂ, ਪਰ ਜਦੋਂ ਉਹੋ ਜਿਹੇ ਦੇਖੂ, ਫਿਰ ਉਹਨੂੰ ਉਹੋ ਜਿਹੇ ਵੀ ਨਹੀਂ ਚੰਗੇ ਲੱਗਣੇ, ਉਹਨੂੰ ਨਫ਼ਰਤ ਆਊਗੀ, ਐ ਤਾਂ ਪੜ੍ਹੀ ਲਿਖੀ ਹੋਈ ਆ। ਹਾਂ, ਸਿੱਧੀ ਗੱਲ ਹੈ ਕਿ ਨਹੀਂ? ਕੰਮ ਲੈਣਾ ਸਿੱਖ। ਹਾਂ, ਸਾਂਝੀ ਦੀ ਰੋਟੀ, ਸਾਂਝੀਆਂ ਦੀ ਰੋਟੀ ਦਾ ਕੀ ਔਖਾ ਹੁੰਦਾ ਹੈ? ਉਹਨਾਂ ਨੂੰ ਵਿਚਾਰਿਆਂ ਨੂੰ ਕੀ ਸਲਾਦ ਕੱਟ ਕੇ ਦੇਣਾ ਹੈ? ਕੀ 15-20 ਰੋਟੀਆਂ ਹੀ ਨੇ, ਥੋੜ੍ਹੀਆਂ ਮੋਟੀਆਂ ਮੋਟੀਆਂ ਥੱਪਤੀਆਂ, ਹੈਂ? ਰੋਟੀ ਕੱਚੀ ਨਾ ਹੋਵੇ, ਰੋਟੀ ਕੱਚੀ ਨਹੀਂ ਹੋਣੀ ਚਾਹੀਦੀ, ਰੜੀ ਹੀ ਰੋਟੀ ਹੋਵੇ। ਉਹਨੂੰ ਕਹਿ ਪੁੱਤ ਰੋਟੀ ਰਾੜ ਲਿਆ ਕਰ।
ਦੇਖ, ਫੇਰ ਵੀ ਬਹੁਤ ਨਾਲ ਚੰਗੀ ਆ ਕੁੜੀ, ਹੂੰ? ਮੈਂ ਤੈਨੂੰ ਸਿੱਧੀ ਦੱਸਦੀ ਹਾਂ ਗੱਲ, ਬਹੁਤ ਨਾਲ ਚੰਗੀ ਆ। ਉਹ ਤੇਰੀ ਮਰਜ਼ੀ ਆ, ਰੱਖਣੀ ਨਾ ਰੱਖਣੀ ਤੇਰੇ ਹੱਥ ਵੱਸ ਆ। ਦੇਖ, ਕੱਲ੍ਹ ਨੂੰ ਦੁੱਖ ਨਿਕਲੂ, ਦੁਬਾਰਾ ਮੁੰਡੇ ਦਾ ਵਿਆਹ ਨਹੀਂ ਹੋਣਾ। ਮੈਂ ਮੂੰਹ ਤੇ ਗੱਲ ਕਹਿਨੀ ਆ ਇਹ, ਮੈਨੂੰ ਸਾਰਾ ਪਤਾ ਵਾ, ਇੱਕ ਵਾਰੀ ਮਸੀਂ ਹੋਇਆ। ਹਾਂ, ਦੇਖ, ਥੋੜ੍ਹੀ ਜਿਹੀ ਵਡਿਆ ਵਡੂ ਕੇ ਰੱਖ ਲਿਆ ਕਰ। ਅੱਛਾ, ਪੇਕੀ ਜਾਣ ਨੂੰ ਕਹਿੰਦੀ ਆ? ਪੇਕੀ ਉਹਨੂੰ ਐਂ ਕਹਿ ਕੇ ਜੰਗ ਲੱਗੀ ਹੋਈ ਆ, ਹੂੰ? ਕੀ ਪਤਾ ਕਦੋਂ ਕਿਸੇ ਨੂੰ ਭੱਜਣਾ ਪੈ ਜਾਵੇ ਕਿਤੇ। ਨਾਲੇ ਉਹ ਤਾਂ ਫੇਰ ਪਾਕਿਸਤਾਨ ਦੇ ਬਾਰਡਰ ਦੇ ਲਵੇ ਨੇ ਸਾਰੇ, 20, ਅੱਛਾ, 40 ਕਿਲੋਮੀਟਰ ਦਾ, 40 ਕਿਲੋਮੀਟਰ ਦਾ ਫਰਕ ਆ, ਹੈਂ। ਤੂੰ ਉਹਨੂੰ ਇਹ ਸਮਝਾ ਵੀ ਅਗਲਿਆਂ ਨੂੰ ਤਾਂ ਆਪ ਹੀ ਔਖਾ ਹੋਇਆ, ਹੈਂ, ਤੇਰੇ ਗਹਿਣਾ ਗੱਟਾ ਪਾਇਆ ਹੋਊ। ਹਾਂ, ਤਰੀਕੇ ਨਾਲ ਸਮਝਾ, ਤਰੀਕੇ ਨਾਲ ਗੱਲ ਸਮਝਾਈ ਜਿਹੜੀ ਦਿਮਾਗ 'ਚ ਬੈਠ ਜਾਵੇ, ਅਗਲੇ ਦੇ ਬੈਠ ਜਾਵੇ। ਹਾਂ, ਬਾਕੀ ਰਹੀ ਗੱਲ, ਥੋੜ੍ਹਾ ਜਿਹਾ ਆਪ ਵੀ ਆਪਦੀ ਜੀਭ ਨੂੰ ਸਾਂਭ ਲਿਆ ਕਰ, ਹੈਂ। ਆਹੋ, ਮੈਨੂੰ ਪਤਾ, ਤੇਰੀ ਜੀਭ ਦੇ ਬਾਰੇ ਤਾਂ ਮੈਨੂੰ ਚੰਗੀ ਤਰ੍ਹਾਂ ਪਤਾ। ਤੇਰੀ ਜੀਭ ਨੂੰ ਤਾਂ ਜੇ ਗੱਠ ਦੇ ਦੇ ਤਾਂ ਨਹੀਂ ਖੜਦੀ, ਇਹਨੂੰ ਜੇ ਕੈਂਚੀ ਨਾਲ ਕੱਟ ਤਾਂ ਵੀ ਤੁਰਲ ਤੁਰਲ ਕਰੀ ਜਾਵੇਂਗੀ। ਆਹੋ, ਬਗਾਨੀਆਂ ਧੀਆਂ ਰੱਖਣੀਆਂ ਬਹੁਤ ਔਖੀਆਂ ਹੁੰਦੀਆਂ ਨੇ। ਹਾਂ, ਕੋਈ ਹੋਰ ਇੱਥੇ ਲੰਡੀ ਫੰਡੀ ਆ ਗਈ ਨਾ, ਤੁਹਾਡੀਆਂ ਭੂਤਨੀਆਂ ਭੁਲਾ ਦੂ। ਮੈਂ ਮੰਨਦੀ ਹਾਂ ਵੀ ਕੰਮ ਘੱਟ ਵੱਧ ਕਈ ਕੁੜੀਆਂ ਕਰਦੀਆਂ ਹੁੰਦੀਆਂ ਨੇ। ਟੀਵੀ ਦੇਖੀ ਜਾਂਦੀ ਹੈ, ਟੀਵੀ ਆ ਤੇ ਭਾਈ ਕੇਬਲ ਕਟਾ ਦੇ, ਹੈਂ, ਕਹਿ ਦੇ ਖਰਾਬ ਹੋ ਗਈ। ਹਾਂ, ਹੋਰ ਕੀ ਕਰਨਾ ਫਿਰ, ਹੁਣ ਇਹੀ ਚਾਰਾ ਹੋਊ। ਅੱਛਾ, ਮੋਬਾਇਲ ਦੇਖੀ ਜਾਂਦੀ ਆ, ਮੋਬਾਇਲ ਦਾ ਤਾਂ ਫਿਰ ਬਹੁਤ ਬਿਮਾਰੀ ਭੈੜੀ ਆ ਇਹ ਤਾਂ, ਹੈਂ। ਇਹ ਤਾਂ ਟੀਵੀ ਨਾਲੋਂ ਵੀ ਭੈੜੀ ਆ, ਇਹ ਤਾਂ ਮੈਨੂੰ ਲੱਗਦਾ ਕੈਂਸਰ ਬਿਮਾਰੀ ਆ ਫਿਰ, ਹੈਂ। ਇਹਦਾ ਇਲਾਜ ਕਰਨਾ ਬੜਾ ਔਖਾ। ਐਂ ਕਰੀਂ ਪੈਸੇ, ਅੱਛਾ, ਆਪ ਹੀ ਪਵਾ ਲੈਂਦੀ ਆ ਫੋਨ 'ਚ ਪੈਸੇ, ਉਹ ਕਿੱਥੋਂ ਪਵਾ ਲੈਂਦੀ ਆ? ਅੱਛਾ, ਗੂਗਲ ਚਲਾਉਂਦੀ ਆ। ਨਹੀਂ ਭੈਣਾ, ਗੂਗਲ ਚਲਾਉਣ ਵਾਲੀਆਂ ਤਾਂ ਬਾਹਲੀਆਂ ਹੀ ਉਹ ਨੇ, ਜਿਹੜੀਆਂ ਗੂਗਲ ਚਲਾਉਂਦੀਆਂ ਨੇ, ਸੱਚੀ ਇਹ ਤਾਂ ਬਹੁਤ ਕੁਝ ਚਲਾ ਲੈਂਦੀਆਂ ਨੇ। ਮੈਂ ਤਾਂ ਹੈਰਾਨ ਮੰਨ ਗਈ, ਤੇ ਬਹੁਤ ਕੁਝ ਚਲਾਉਂਦੀਆਂ ਨੇ। ਹਾਂ, ਗੂਗਲ ਇਹ ਚਲਾਉਂਦੀਆਂ ਨੇ, ਪਤਾ ਨਹੀਂ ਹੋਰ ਕੀ ਕੀ, ATM ਇਹ ਚਲਾਉਂਦੀਆਂ ਨੇ, ਇੱਕ ਪੇਟੀਐਮ ਉਹ ਚਲਾਉਂਦੀਆਂ ਨੇ, ਪਤਾ ਨਹੀਂ ਕਿੰਨਾ ਕੁ ਕੁਛ ਚਲਾਉਂਦੀਆਂ ਨੇ। ਹਾਂ, ਨਹੀਂ ਆਪਾਂ ਨੂੰ ਤਾਂ ਇੱਕ ਬੈਂਕ ਤੇ ਸਿਵਾ ਕਾਸੇ ਦਾ ਵੀ ਨਹੀਂ ਪਤਾ। ਹਾਂ, ਮੈਨੂੰ ਤਾਂ ATM card ਵੀ ਨਹੀਂ ਚਲਾਉਣਾ ਆਉਂਦਾ। ਮੈਨੂੰ ਉਹ ਕਹਿੰਦਾ ਨਾ ਐਤਕੀਂ, ਕਹਿੰਦਾ ਭਾਈ ਬੈਂਕ ਵਾਲਾ, ਕਹਿੰਦਾ, "ਲਿਆ ਬੀਬੀ, ਇਹ ਚੈੱਕ ਬੁੱਕ ਹੈਗਾ ਤੇਰੇ ਕੋਲ?" ਮੈਂ ਕਿਹਾ, "ਨਾ ਭਰਾਵਾ, ਮੇਰੇ ਕੋਲ ਤਾਂ ਹੈ ਨਹੀਂ।" ਕਹਿੰਦਾ, ATM card? ਮੈਂ ਕਿਹਾ, "ਨਾ ਭਰਾਵਾ, ਮੇਰੇ ਕੋਲ ਤਾਂ ਹੈ ਨਹੀਂ, ਮੈਂ ਨਹੀਂ ਇਹੋ ਜਿਹਾ ਕੁਛ ਚਲਾਉਂਦੀ ਹੈਗੀ। ਹਾਂ, ਮੈਨੂੰ ਨਹੀਂ, ਮੈਂ ਕਿਹਾ, ਆਉਂਦਾ ਹੈਗਾ।" ਮੈਂ ਕਿਹਾ ਵੀ ਮੇਰੇ ਤਾਂ ਸਿੱਧੇ ਹੀ ਪੈਸੇ ਕੱਢ ਦੇ। ਫਿਰ ਕੱਢੇ, ਮੈਂ ਖੜ੍ਹੀ ਰਹੀ। ਮੈਨੂੰ ਕਹਿੰਦਾ, "ਬੀਬੀ, ਉੱਥੇ ਜਾ ਕੇ ਬਹਿ ਜਾ।" ਮੈਂ 5 ਕੁ ਮਿੰਟ ਬੈਠੀ, ਜਦ ਮੈਨੂੰ ਹਾਕ ਮਾਰਤੀ। ਜੇ ਮੇਰੇ ਕੋਲ ਹੁੰਦਾ ਚੈੱਕ ਬੁੱਕ, ਪਹਿਲਾਂ ਉਹਨੇ ਚੈੱਕ ਭਰਨਾ ਸੀ, ਫਿਰ ਪਤਾ ਨਹੀਂ ਮੈਨੂੰ ਪੈਸੇ ਕਿੱਥੋਂ ਕਢਾਉਣੇ ਪੈਣੇ ਸੀ, ਸਿਆਪਾ ਖਾਨਾ। ਹੋਰ ਮੈਂ ਤਾਂ ਗੱਲੇ ਹੀ ਮੁਕਾਤੀ ਕਹਿ ਕੇ। ਫਿਰ ਮੈਨੂੰ ਕਹਿੰਦਾ, "ਬੀਬੀ, ਤੂੰ ਪੜ੍ਹੀ ਹੋਈ?" ਮੈਂ ਕਿਹਾ, "ਪੜ੍ਹੀ ਹੋਈ ਕਿੱਥੇ ਆ ਵੇ? ਹਾਂ, ਘਰ ਦੇ ਜੇ ਪੜ੍ਹਾਉਂਦੇ, ਫਿਰ ਮੈਂ ਇੱਥੇ ਥੋੜ੍ਹੀ ਧੱਕੇ ਖਾਂਦੀ ਕਿਤੇ। ਮੈਂ ਵੀ ਕੁਛ ਮਾੜੀ ਮੋਟੀ ਕੁਛ ਲੱਗੀ ਹੁੰਦੀ ਝੂਠ ਸੱਚ ਬੋਲਣ ਵਾਲਿਆਂ 'ਚ, ਵਕੀਲ, ਕਿਤੇ ਡਾਕਟਰ, ਕਿਤੇ ਮਾਸਟਰ, ਕੁਛ ਤਾਂ ਬਣਦੀ ਹੋਈ। ਉਹੀ ਤਾਂ ਹੈ, ਜਦ ਤਾਂ ਬੁੜੀਆਂ ਐਵੇਂ ਸੀ ਭੈਣੇ, ਆਪਾਂ ਵੀ ਐਵੇਂ ਸੀ, ਪੜ੍ਹਾਈ ਤੋਂ ਹਟ ਕੇ ਬਾਹਲਾ ਹੀ ਚਾਅ ਚੜ੍ਹਦਾ ਸੀ।
ਇੰਨਾ ਚਾਅ, ਮੈਂ ਕਹਿੰਦੀ ਵਿਆਹ ਤੋਂ ਵੀ ਵੱਧ ਚੜ੍ਹਦਾ ਸੀ। ਅੱਜ ਕੱਲ੍ਹ ਦੀਆਂ ਤਾਂ ਰੋਣ ਲੱਗ ਜਾਂਦੀਆਂ ਨੇ ਜੇ ਕਹਦੇ ਹਟਾਉਣਾ। ਹਾਂ, ਉਹ ਇੱਕ ਸਾਡੇ ਰਿਸ਼ਤੇਦਾਰੀ 'ਚ ਕੁੜੀ ਆ, ਉਹਨਾਂ ਨੇ ਕਹਿਤਾ ਵੀ ਬਸ ਹੋਰ ਨਹੀਂ ਗਾਹਾਂ ਪੜ੍ਹਨਾ। ਨਹੀਂ, ਕੁੜੀ ਨੇ ਤਾਂ 10 ਦਿਨ ਰੋਟੀ ਓ ਨਹੀਂ ਖਾਧੀ। ਮੈਂ ਤਾਂ ਉਹਦੇ ਮੂੰਹ ਵੱਲ ਦੇਖੀ, ਮੈਂ ਕਿਹਾ ਕਸੀ ਸੀ, ਕਿਤਾਬਾਂ ਕੈਂਚੀ ਨਾਲ ਕੱਟ ਕੱਟ ਕੇ ਹੱਥ ਨੂੰ ਰੱਖਤੀਆਂ ਸੀਗੀਆਂ। ਹੈਂ, ਮੈਂ ਕਿਹਾ ਇੱਕ ਇਹ ਕੁੜੀ ਆ। ਹਾਂ, ਉਹੀ ਤਾਂ ਹੈ। ਹੁਣ ਦਿਆਂ ਦੇ ਦਿਮਾਗ ਤੇਜ਼ ਨੇ ਆਪਣੇ ਨਾਲੋਂ, ਗੱਲ ਤਾਂ ਇਹ ਦਿਮਾਗ ਤੇਜ਼ ਨੇ, ਆਪਣੇ ਦਿਮਾਗ ਨਹੀਂ ਸੀ ਇੰਨੇ ਕੰਮ ਕਰਦੇ। ਆਪਾਂ ਤਾਂ ਐਵੇਂ ਸੀ ਗੁੱਡੀਆਂ ਲੀਰਾਂ ਪਟੋਲਿਆਂ ਨਾਲ ਖੇਡਣ ਵਾਲੀਆਂ। ਹਾਂ, ਹੁਣ ਭੈਣੇ ਇਹ ਮੋਬਾਈਲਾਂ ਤੇ ਗੇਮ ਖੇਡਦੇ ਨੇ, ਹੈਂ। ਆਪਾਂ ਨੂੰ ਕੋਲ ਕਿੱਥੇ ਸੀ? ਉੱਥੇ ਨਿਰੇ ਹੀ ਖਿਡੌਣੇ ਨੇ ਕਹਿੰਦੇ, ਇੱਕ ਤੋਂ ਇੱਕ, ਕੋਈ ਟਰੈਕਟਰ ਵਾਲਾ, ਕੋਈ ਕਾਰ ਵਾਲਾ, ਕੋਈ ਮੋਟਰਸਾਈਕਲ ਵਾਲਾ, ਕੋਈ ਜਹਾਜ਼ ਵਾਲਾ, ਪਤਾ ਹੀ ਨਹੀਂ ਚਿੜੀਆਂ ਜਨੌਰ।